ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਸਿਆਸਤ ਨਾਲ ਜੁੜੀ ਹੋਈ ਹੈ। ਸਿਆਸਤ 'ਚ ਵੱਡਾ ਉਲਟ ਫੇਰ ਹੋਇਆ, ਜਿੱਥੇ 11 ਮਹੀਨੇ ਪਹਿਲਾਂ ਸਰਕਾਰ ਬਣਦੀ ਹੈ ਤੇ ਵੱਡੇ ਪੱਧਰ ਤੇ ਕੰਮਕਾਰ ਕਰਨ ਦੇ ਲਈ ਵੱਡੇ ਫੈਸਲੇ ਲਏ ਜਾਂਦੇ ਆ, ਪਰ 11 ਮਹੀਨਿਆਂ ਦੇ ਵਿੱਚ ਹੀ ਸਰਕਾਰ ਡਿੱਗੀ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਨੀਦਰਲੈਂਡ 'ਚ 11 ਮਹੀਨਿਆਂ 'ਚ ਹੀ ਸਰਕਾਰ ਡਿੱਗ ਚੁੱਕੀ ਹੈ, ਜਿੱਥੇ ਇੱਕ ਪਾਸੇ ਡੱਚ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ, ਵੱਡੇ ਫੈਸਲੇ ਲਏ ਗਏ ਅਤੇ ਵੱਡੇ ਜਿਹੜੇ ਆ ਐਲਾਨ ਕੀਤੇ ਗਏ, ਤਾਂ ਇਸ ਸਭ ਦੇ ਦਰਮਿਆਨ ਵੱਡਾ ਝਟਕਾ ਲੱਗਿਆ ਡੱਚ ਸਰਕਾਰ ਨੂੰ ਅਤੇ ਡੱਚ 11 ਮਹੀਨਿਆਂ 'ਚ ਹੀ ਡੱਚ ਸਰਕਾਰ ਡਿੱਗੀ ਹੈ, ਯਾਨੀ ਕਿ ਜੋ PM ਬਣੇ ਨੇ ਨੀਦਰਲੈਂਡ 'ਚ ਡੱਚ ਤੋਂ, ਉਹਨਾਂ ਦੀ ਸਰਕਾਰ ਡਿੱਗ ਚੁੱਕੀ ਹੈ। ਤਾਂ ਡੱਚ ਸਰਕਾਰ ਡਿੱਗੀ ਹੈ ਕਿਉਂਕਿ ਸੱਜੇ ਪੱਖੀ ਨੇਤਾ ਗਿਰਟ ਵਾਈਲਡਰਜ਼ ਨੇ ਗੱਠਜੋੜ ਛੱਡ ਦਿੱਤਾ ਹੈ। ਤਾਂ ਜੋ ਗੱਠਜੋੜ ਹੋਇਆ ਸੀ ਉਹ ਤੋੜ ਦਿੱਤਾ ਗਿਆ ਗਿਰਟ ਵਾਈਲਡਰਜ਼ ਨੇ। ਚੋਣਾਂ ਨੂੰ ਲੈ ਕੇ ਜਿਹੜੀ ਆ ਪਹਿਲਾਂ ਹੁਣ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ, ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਨੀਦਰਲੈਂਡ ਦੀ ਸੱਜੇ ਪੱਖੀ PVV party ਦੇ ਨੇਤਾ ਗਿਰਟ ਵਾਈਲਡਰਜ਼ ਨੇ ਮੰਗਲਵਾਰ ਨੂੰ ਕਿਹਾ ਕਿ ਉਹਨਾਂ ਦੀ ਪਾਰਟੀ ਇਮੀਗ੍ਰੇਸ਼ਨ ਘਟਾਉਣ ਦੀਆਂ ਯੋਜਨਾਵਾਂ ਅਤੇ ਪ੍ਰਗਤੀ ਦੀ ਘਾਟ ਕਾਰਨ ਸਰਕਾਰ ਛੱਡ ਰਹੀ ਹੈ। ਇਸ ਦੇ ਜਵਾਬ ਵਿੱਚ ਡੱਚ ਪ੍ਰਧਾਨ ਮੰਤਰੀ ਡਿਕ ਸੂਫ ਨੇ ਕਿਹਾ ਹੈ ਕਿ ਉਹ ਅਹੁਦਾ ਛੱਡ ਦੇਣਗੇ, ਜਿਸ ਨਾਲ ਨਵੀਆਂ ਚੋਣਾਂ ਹੋਣ ਤੱਕ ਕਾਰਜਕਾਰੀ ਸਰਕਾਰ ਸ਼ੁਰੂ ਹੋਵੇਗੀ। ਤਾਂ ਕਿਤੇ ਨਾ ਕਿਤੇ ਵੱਡਾ ਝਟਕਾ ਲੱਗਿਆ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਹਾਲੇ 11 ਮਹੀਨੇ ਹੋਏ ਸੀ ਸਰਕਾਰ ਨੂੰ ਚੁਣਿਆ ਗਿਆ, ਪਰ ਉਸ ਤੋਂ ਪਹਿਲਾਂ ਹੀ ਸਰਕਾਰ ਹੈ ਜਿਹੜੀ ਉਹ ਡਿੱਗ ਚੁੱਕੀ ਹੈ। ਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਫੈਸਲੇ ਲਏ ਜਾਂਦੇ ਆ, ਬਹੁਤ ਸਾਰੇ ਜਿਹੜੇ ਆ ਰਣਨੀਤੀਆਂ ਬਣਾਈਆਂ ਜਾਂਦੀਆਂ, ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਸਮੇਂ ਤੋਂ ਪਹਿਲਾਂ ਜਦੋਂ ਕੋਈ ਸਰਕਾਰ ਡਿੱਗਦੀ ਹੈ ਤਾਂ ਉਸ ਦਾ ਸਿੱਧਾ ਸਿੱਧਾ ਅਸਰ ਆਮ ਲੋਕਾਂ ਤੇ ਵੀ ਪੈਂਦਾ ਹੈ, ਕਿਉਂਕਿ ਚੋਣਾਂ ਦਾ ਖਰਚਾ ਵੀ ਹੁੰਦਾ ਹੈ ਤੇ ਉੱਥੇ ਹੀ ਲੋਕਾਂ 'ਚ ਵੱਡਾ ਜਿਹੜਾ ਇੱਕ ਕਿਤੇ ਨਾ ਕਿਤੇ ਉਮੀਦ ਹੁੰਦੀ ਹੈ ਲੋਕਾਂ 'ਚ ਕਿ ਸਰਕਾਰ ਕੁਝ ਕਰੇਗੀ, ਪਰ ਜਿਹੜੀ ਸਰਕਾਰ 5 ਸਾਲ ਵੀ ਆਪਣੇ 5 ਸਾਲ ਦਾ ਕਾਰਜਕਾਲ ਪੂਰਾ ਨਾ ਕਰ ਸਕੇ, ਤਾਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਨੂੰ ਜਿਹੜਾ ਹੁਣ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਫੈਸਲੇ ਦਾ ਮਤਲਬ ਇਹ ਹੈ ਕਿ ਯਾਨੀ ਕਿ ਜੋ ਡੱਚ ਸਰਕਾਰ ਦੇ PM ਵੱਲੋਂ ਕਿਹਾ ਗਿਆ, ਡੱਚ ਪ੍ਰਧਾਨ ਮੰਤਰੀ ਡਿਕ ਸੂਫ ਨੇ ਕਿਹਾ ਹੈ ਕਿ ਉਹ ਅਹੁਦਾ ਛੱਡ ਦੇਣਗੇ, ਜਿਸ ਨਾਲ ਨਵੀਆਂ ਚੋਣਾਂ ਹੋਣ ਤੱਕ ਇਹ ਕਾਰਜਕਾਰੀ ਸਰਕਾਰ ਸ਼ੁਰੂ ਹੋਵੇਗੀ। ਇਸ ਫੈਸਲੇ ਦਾ ਮਤਲਬ ਹੈ ਕਿ ਨੀਦਰਲੈਂਡ ਵਿੱਚ ਨਵੀਆਂ ਚੋਣਾਂ ਹੋਣ ਤੱਕ ਇੱਕ ਕਾਰਜਕਾਰੀ ਸਰਕਾਰ ਰਹੇਗੀ। ਨਵੀਂ ਚੋਣ ਲਈ ਕੋਈ ਤਰੀਕ ਹਾਲੇ ਨਿਰਧਾਰਤ ਨਹੀਂ ਕੀਤੀ ਗਈ, ਪਰ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ 'ਚ ਜਲਦ ਹੀ ਜਿਹੜੀ ਆ ਚੋਣਾਂ ਕਰਾਈਆਂ ਜਾਣਗੀਆਂ। ਵਾਈਲਡਰਜ਼ ਨਵੰਬਰ 2023 ਵਿੱਚ ਆਪਣੀ ਹੈਰਾਨ ਕਰਨ ਵਾਲੀ ਚੋਣ ਜਿੱਤ ਤੋਂ ਬਾਅਦ ਗੱਠਜੋੜ ਦੇ ਭਾਈਵਾਲ ਨਾਲ ਸਹਿਮਤ ਹੋਏ ਸਨ। ਸਭ ਤੋਂ ਸਖਤ ਇਮੀਗ੍ਰੇਸ਼ਨ ਨੀਤੀ ਨੂੰ ਪੇਸ਼ ਕਰਨ ਦੀ ਹੌਲੀ ਹੌਲੀ ਰਫ਼ਤਾਰ ਤੋਂ ਇਹ ਨਿਰਾਸ਼ ਆਏ ਨੇ, ਜਾਂ ਯਾਨੀ ਕਿ ਗਿਰਟ ਵਾਈਲਡਰਜ਼ ਨੇ ਨਵੰਬਰ 2023 ਵਿੱਚ ਜਿਹੜਾ ਗੱਠਜੋੜ ਕੀਤਾ ਸੀ ਤੇ ਉਹਨਾਂ ਨੇ ਹੁਣ ਵਿਰੋਧ ਕੀਤਾ ਹੈ ਕਿ ਸਭ ਤੋਂ ਸਖਤ ਇਮੀਗ੍ਰੇਸ਼ਨ ਨੀਤੀ ਜਿਹੜੀ ਪੇਸ਼ ਕੀਤੀ ਗਈ ਆ, ਉਸ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ ਗਿਆ। ਤਾਂ ਇਸ ਦੇ ਚੱਲਦਿਆਂ ਇਹ ਨੀਦਰਲੈਂਡ 'ਚ ਸਰਕਾਰ ਹੈ ਜਿਹੜੀ ਉਹ ਡਿੱਗ ਚੁੱਕੀ ਹੈ।